ਗੱਦਾਰ ਕਿਹਾ ਜਾ ਰਿਹਾ ਹੈ ਕਿ ਅੰਗੁਰਾਲ ਨੇ ਗੱਦਾਰੀ ਕੀਤੀ ਹੈ, ਸਾਫ਼ ਕਿਹਾ ਜਾ ਰਿਹਾ ਹੈ।
ਇਹਦਾ ਕੋਈ ਮੈਟਰ ਨਹੀਂ ਹੈਗਾ। ਉਹ ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕੀਤੀ ਹੈ, ਜਿਹੜਾ ਉਹਨਾਂ ਨੇ ਸਾਡੀਆਂ ਭੈਣਾਂ ਨੂੰ ਇੱਕ ਇੱਕ ਹਜ਼ਾਰ ਨਹੀਂ ਦਿੱਤਾ, ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕੀਤੀ ਹੈ।
ਪਰ ਇਹ ਗੱਲਾਂ ਪਹਿਲਾਂ ਨਹੀਂ ਚੇਤੇ ਆਈਆਂ।
ਇਦਾਂ ਦੇ ਬਹੁਤ
ਕਹਿੰਦੇ ਕਿ ਸੁਸ਼ੀਲ ਕੁਮਾਰ ਰਿੰਕੂ ਨੇ ਸ਼ਰੇਆਮ ਗੱਦਾਰੀ ਕੀਤੀ ਹੈ।
ਗੱਦਾਰੀ ਦਾ ਮਤਲਬ ਕੀ ਹੁੰਦਾ? ਮੈਨੂੰ ਨਜ਼ਰ ਆ ਚੁੱਕਾ ਹੈ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਕਿਸ ਦਿਸ਼ਾ ਵਾਲੇ ਪਾਸੇ ਜਾ ਰਹੀ ਹੈ। ਪਾਰਟੀ ਹੁਣ ਪਾਇਲਟ ਲੈਸ ਜਿਸ ਤਰ੍ਹਾਂ ਜਹਾਜ਼ ਹੁੰਦਾ, ਇਸ ਤਰੀਕੇ ਨਾਲ ਚੱਲ ਰਹੀ ਹੈ ਔਰ ਕਿਹੜੇ ਵੇਲੇ ਜਹਾਜ਼ ਕ੍ਰੈਸ਼ ਹੋ ਜਾਣਾ ਪਤਾ ਕੋਈ ਨਹੀਂ।
ਤਾਂ ਹੀ ਕਰਕੇ ਤੁਸੀਂ ਤਾਂ ਹੀ ਕਰਕੇ ਤੁਸੀਂ ਹੁਣ ਗਾਂਹ ਦੂਜੀ ਰੂਲਿੰਗ ਪਾਰਟੀ ਵੱਲ ਜਾਣਾ ਮੁਨਾਸਬ ਸਮਝਦੇ ਹੋ? ਨਹੀਂ, ਤੁਹਾਡੇ ਤੇ ਸਿੱਧੇ ਇਲਜ਼ਾਮ ਨੇ ਕਿ 45 ਕਰੋੜ ਲੈ ਕੇ ਤੁਹਾਨੂੰ ਖਰੀਦ ਲਿਆ ਗਿਆ।
ਕਿਹਨੇ ਲਾਇਆ ਹੈ?
ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਸਭ ਤੋਂ ਵੱਡ ਚਰਚਾ ਇਸ ਵੇਲੇ ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਦੀ, ਜਿਹੜਾ ਨੂੰ ਉਮੀਦਵਾਰ ਐਲਾਨਿਆ ਗਿਆ। ਉਹਨਾਂ ਦੀ ਧਰਮ ਪਤਨੀ ਸਾਡੇ ਨਾਲ ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਸ਼ੁਕਰੀਆ ਸਮਾਂ ਦਿੱਤਾ।
ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬ ਨਿਵਾਸੀਆਂ ਨੂੰ, ਜਲੰਧਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇਰੇ ਮਾਂ।
ਅੱਛਾ, ਰਿੰਕੂ ਜੀ ਨੂੰ ਉਮੀਦਵਾਰ ਤਾਂ ਭਾਵੇਂ ਐਲਾਨ ਦਿੱਤਾ ਗਿਆ, ਪਰ ਸਿੱਧੇ ਇਲਜ਼ਾਮ ਨੇ ਕਿ ਰਿੰਕੂ ਜੀ ਨੇ ਗੱਦਾਰੀ ਕੀਤੀ ਹੈ, ਆਮ ਆਦਮੀ ਪਾਰਟੀ ਨਾਲ ਗੱਦਾਰੀ ਕੀਤੀ ਹੈ। ਕਿ ਇਹੋ ਜਿਹੇ ਸਵਾਲਾਂ ਨੂੰ ਕਿੱਦਾਂ ਦੇਖ ਰਹੇ ਹੋ?
ਮੈਨੂੰ ਲੱਗਦਾ ਕਿ ਬਹੁਤ ਛੋਟੀ ਸੋਚ ਹੈ, ਕਿਉਂਕਿ ਡੈਮੋਕ੍ਰੇਸੀ ਹੈ, ਅਸੀਂ ਕੋਈ ਵੀ ਪਾਰਟੀ ਚੂਜ਼ ਕਰ ਸਕਦੇ ਹਾਂ, ਕਿਤੋਂ ਵੀ ਇਲੈਕਸ਼ਨ ਲੜ ਸਕਦੇ ਹਾਂ। ਔਰ ਮੈਨੂੰ ਲੱਗਦਾ ਕਿ ਛੋਟੀ ਸੋਚ ਹੈ ਕਿ ਕਿਸੇ ਨੂੰ ਗੱਦਾਰ ਕਹਿਣਾ, ਕਿਉਂਕਿ ਸਾਡੀ ਮਰਜ਼ੀ ਸੀ, ਅਸੀਂ ਆ ਗਏ ਇੱਧਰ ਪਾਰਟੀ 'ਚ। ਮੈਨੂੰ ਲੱਗਦਾ ਕਿ ਇਸ ਨਹੀਂ ਹੋਣਾ ਚਾਹੀਦਾ।
ਉਹ ਕਹਿੰਦੇ ਜੇ ਗੱਲ ਤਾਂ ਕੁਰਸੀ ਦੀ ਸੀਗੀ, ਕੁਰਸੀ ਤਾਂ ਆਮ ਆਦਮੀ ਪਾਰਟੀ ਨੇ ਵੀ ਦੇ ਦਿੱਤੀ ਸੀਗੀ, ਫਿਰ ਭਾਜਪਾ 'ਚ ਜਾਣ ਦਾ ਕੀ ਸਬੱਬ ਬਣ ਗਿਆ?
ਕੁਝ ਕਮੀਆਂ ਕਰਕੇ, ਕਿਉਂਕਿ ਇਲੈਕਸ਼ਨ 'ਚ ਉਹ ਕਮੀਆਂ ਦੇ ਜਵਾਬ ਦੇਵਾਂਗੇ ਲੋਕਾਂ ਨੂੰ। ਸੋ ਕੁਝ ਕਮੀਆਂ ਲੱਗੀਆਂ ਤੋਂ ਲੱਗਾ ਕਿ ਜਿਹੜਾ ਜਲੰਧਰ ਸ਼ਹਿਰ ਦਾ ਵਿਕਾਸ ਹੈ, ਕਿਉਂਕਿ ਕਾਫੀ ਗ੍ਰਾਂਟਸ ਹੈ ਉਹ ਜਲੰਧਰ ਸ਼ਹਿਰ ਤੱਕ ਨਹੀਂ ਪਹੁੰਚ ਪਾ ਰਹੀ। ਸੋ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ, ਕਿਉਂਕਿ ਪਿਛਲੇ ਦਿਨ ਹੀ ਅਯੋਧਿਆ ਜਾਣ ਦਾ ਮੌਕਾ ਮਿਲਿਆ, ਬਨਾਰਸ ਜਾਣ ਦਾ ਮੌਕਾ ਮਿਲਿਆ, ਇੰਦੌਰ ਜਾਣ ਦਾ ਮੌਕਾ ਮਿਲਿਆ, ਔਰ ਲੱਗਿਆ ਕਿ ਜਿੱਥੇ ਪੂਰੇ ਦੇਸ਼ ਵਿੱਚ ਵਿਕਾਸ ਦੀ ਲਹਿਰ ਚੱਲ ਰਹੀ ਹੈ, ਪੰਜਾਬ ਕਿਤੇ ਨਾ ਕਿਤੇ ਪਿੱਛੇ ਹੈ।
ਕਹਿੰਦੇ ਅਯੋਧਿਆ ਦੇ ਵਿੱਚ ਹੀ ਡੀਲ ਫਿਕਸ ਹੋਈ ਸੀ ਕਹਿੰਦੇ ਜਾ ਕੇ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਅਯੋਧਿਆ 'ਚ ਆਪਾਂ ਪਿਛਲੇ 3-4 ਸਾਲਾਂ ਤੋਂ ਲਗਾਤਾਰ ਜਾ ਜਾ ਰਹੇ ਹਾਂ, ਕਿਉਂਕਿ ਪ੍ਰਭੂ ਸ਼੍ਰੀ ਰਾਮ ਸਭ ਸਭ ਦੇ ਨੇ। ਸੋ ਮੱਥਾ ਟੇਕਣ ਗਏ ਸੀ, ਆਸ਼ੀਰਵਾਦ ਲੈਣ ਗਏ ਸੀ, ਇੱਦਾਂ ਦੀ ਡੀਲ ਉੱਥੇ ਕੋਈ ਨਹੀਂ ਹੋਈ।
ਅੱਛਾ, ਪੰਜਾਬ ਦੇ ਵਿੱਚ ਜਦੋਂ ਰਿੰਕੂ ਜੀ ਵੀ ਹੁੰਦੇ ਨੇ ਔਰ ਨਾਲ ਅੰਗੁਰਾਲ ਜੀ ਵੀ ਹੁੰਦੇ ਨੇ, ਦੋਵਾਂ ਨੇ ਇਲਜ਼ਾਮ ਲਾਏ ਸੀ ਕਿ ਖਰੀਦਿਆ ਜਾ ਰਿਹਾ ਹੈ ਲੀਡਰਾਂ ਨੂੰ।
ਹਾਂਜੀ,
ਉਸ ਵੇਲੇ ਹੁਣ ਉਹੀ ਗੱਲ ਤਾਂ ਨਹੀਂ ਬਣ ਗਈ ਕਿਤੇ ਦੁਬਾਰਾ ਆਪ ਹੀ ਖਰੀਦੇ ਗਏ ਹੁਣ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਇਹਦੇ 'ਚ। ਲੋਕੀ, ਮੈਨੂੰ ਲੱਗਦਾ ਕਿ ਲੋਕੀ ਸਿਰਫ ਆਪੋਜੀਸ਼ਨ ਵਾਲੇ ਸਿਰਫ ਅਫਵਾਹਾਂ ਬਈ ਕਰ ਰਹੇ ਨੇ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈ, ਕਿਉਂਕਿ ਮੋਦੀ ਜੀ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਹੀ ਡਿਸਾਈਡ ਕੀਤਾ ਕਿ ਆਪਾਂ BJP ਦੇ ਪਰਿਵਾਰ ਦਾ ਹਿੱਸਾ ਬਣੀਏ।
ਪਰ ਉਸ ਵੇਲੇ ਜਦੋਂ ਆਮ ਆਦਮੀ ਪਾਰਟੀ 'ਚ ਹੁੰਦੇ ਆ, ਉਸ ਵੇਲੇ BJP ਨੂੰ, ਸੈਂਟਰ ਨੂੰ ਸਿੱਧਾ ਟਾਰਗੇਟ ਕੀਤਾ ਜਾਂਦਾ ਕਿ ਸੈਂਟਰ ਤਾਂ ਸਹੀ ਕੰਮ ਕਰ ਹੀ ਨਹੀਂ ਰਹੀ।
ਹਾਂ,
ਹੁਣ ਅਚਾਨਕ ਸਿੱਧਾ ਕੰਮ ਕਿੱਦਾਂ ਕਰਨ ਲੱਗੀ ਸੈਂਟਰ?
ਕਿਉਂਕਿ ਜਦੋਂ ਸੁਸ਼ੀਲ ਕੁਮਾਰ ਰਿੰਕੂ ਜੀ ਐਮਪੀ ਬਣੇ, ਦਿੱਲੀ ਜਾਣ ਦਾ ਮੌਕਾ ਮਿਲਿਆ ਔਰ ਉੱਥੇ ਜਾ ਕੇ ਜਦੋਂ ਪਤਾ ਲੱਗਾ ਕਿ ਜਲੰਧਰ ਸ਼ਹਿਰ ਦੇ ਵਿੱਚ ਗ੍ਰਾਂਟ ਹੈ ਉਹ ਨਹੀਂ ਆ ਰਹੀ, ਪੂਰੀ ਤਰ੍ਹਾਂ ਨਹੀਂ ਆ ਰਹੀ, ਵਿਕਾਸ ਨਹੀਂ ਹੋ ਰਿਹਾ। ਸੋ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੂਵ ਔਨ ਕੀਤਾ।
ਕਰੋੜਾਂ ਦੀਆਂ ਗ੍ਰਾਂਟਾਂ ਤਾਂ ਵੈਸੇ ਦਿੱਤੀਆਂ ਗਈਆਂ ਸੀ, ਆਪ ਕਿਹਾ ਵੀ ਗਿਆ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਪੈਸੇ ਦੇ ਦਿੱਤੇ ਗਏ ਨੇ, ਤੇ ਜੇ ਇੰਨੀ ਗ੍ਰਾਂਟ ਆ ਰਹੀ ਹੈ ਤੇ ਫਿਰ ਅਜੇ ਕੋਈ ਥੋੜ ਰਹਿ ਗਈ ਸੀ?
ਕਮੀ ਤਾਂ ਸੀ, ਕਿਉਂਕਿ ਜਦੋਂ ਪਿਛਲੇ ਸਾਲ ਬਾਈ ਇਲੈਕਸ਼ਨ ਸੀ, ਪੂਰੀ ਪੰਜਾਬ ਦੀ ਪੂਰੀ ਸਰਕਾਰ ਜਲੰਧਰ 'ਚ ਬੈਠੀ ਸੀ ਔਰ ਗਲੀਆਂ 'ਚ ਘਰ ਘਰ ਜਾ ਕੇ ਲੋਕਾਂ ਨਾਲ ਵਾਅਦੇ ਕੀਤੇ ਸੀ, ਖਾਸ ਕਰਕੇ ਪਿੰਡਾਂ ਵਿੱਚ ਬਹੁਤ ਵਾਅਦੇ ਕੀਤੇ ਸੀ ਔਰ ਪਿੰਡਾਂ 'ਚ ਕਿਤੇ ਵੀ ਡਿਵੈਲਪਮੈਂਟ ਨਹੀਂ ਹੋਈ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ।
ਇਲਜ਼ਾਮ ਤਾਂ ਇਹ ਵੀ ਲੱਗਦੇ ਨੇ ਕਿ ਹੁਣ ਡਿਵੈਲਪਮੈਂਟ ਦਾ ਹਵਾਲਾ ਲਿਆ ਜਾ ਰਿਹਾ, ਪਰ ਡਿਵੈਲਪਮੈਂਟ ਤਾਂ ਪਹਿਲਾਂ ਵੀ ਕਦੀ ਨਹੀਂ ਕੀਤੀ। ਕਹਿੰਦੇ ਜਦੋਂ ਪਹਿਲਾਂ ਪੁਰਾਣੀਆਂ ਪਾਰਟੀਆਂ 'ਚ ਸੀਗੇ, ਅਹੁਦੇ ਸੀ ਜਾਂ ਨਹੀਂ ਸੀ, ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਡਿਵੈਲਪਮੈਂਟ ਕੀਤੀ ਜਾਵੇ।
ਮੈਂ ਇਸ ਦਾ ਜ਼ਰੂਰ ਜਵਾਬ ਦੇਵਾਂਗੀ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਦੀ ਕਾਰਗੁਜ਼ਾਰੀ ਨੂੰ ਲੋਕ ਜਾਣਦੇ ਨੇ ਔਰ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਕਾਰਗੁਜ਼ਾਰੀ ਨੂੰ ਪਿਛਲੇ ਸਾਲ ਜੋ ਉਹਨਾਂ ਨੇ ਕੰਮ ਕੀਤੇ ਜਾਂ ਐਮਐਲਏ ਰਹਿੰਦੇ ਹੋਏ ਜਾਂ ਕੌਂਸਲਰ ਰਹਿੰਦੇ ਹੋਏ ਜਿਹੜੇ ਕੰਮ ਲੋਕਾਂ ਲਈ ਆਪਾਂ ਕੀਤੇ, ਲੋਕ ਜ਼ਰੂਰ ਉਹਨਾਂ ਕੰਮਾਂ ਵੱਲ ਧਿਆਨ ਦੇ ਕੇ ਇੱਕ ਵਾਰੀ ਮੌਕਾ ਜ਼ਰੂਰ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਦੇਣਗੇ।
ਇਸ ਵੇਲੇ ਤੁਸੀਂ ਕਹਿ ਰਹੇ ਹੋ ਕਿ ਮੌਕਾ ਦੇਣਗੇ, ਤੁਹਾਡੇ ਪਤੀ ਨੂੰ ਸ਼ਰੇਆਮ ਗੱਦਾਰ ਕਿਹਾ ਜਾ ਰਿਹਾ ਆ, ਪੋਸਟਰ ਲਾ ਕੇ ਨਾਲ ਰਿੰਕੂ ਗੱਦਾਰ ਦੇ ਨਾਅਰੇ ਲਿਖੇ ਜਾ ਰਹੇ ਆ।
ਮੈਂ ਪਹਿਲੇ ਵੀ ਕਿਹਾ ਕਿ ਲੋਕਾਂ ਦੀ ਛੋਟੀ ਸੋਚ ਹੈ। ਮੈਨੂੰ ਲੱਗਦਾ ਹੈ ਕਿ ਜਿਹੜਾ ਅੱਜ ਕੱਲ੍ਹ ਦਾ ਪੜ੍ਹਿਆ ਲਿਖਿਆ ਇਨਸਾਨ ਹੈ ਉਹ ਇੱਦਾਂ ਦੇ ਵਿਚਾਰ ਨਹੀਂ ਕਰ ਸਕਦਾ। ਸੋ ਵਿਰੋਧੀ ਪਾਰਟੀਆਂ ਵੱਲੋਂ ਹੀ ਕੋਈ ਸ਼ਰਾਰਤੀ ਤੱਤਵਾਂ ਵੱਲੋਂ ਇੱਦਾਂ ਦਾ ਕੰਮ ਕੀਤਾ ਜਾ ਰਿਹਾ।
ਤੁਹਾਨੂੰ ਲੱਗਦਾ ਕਿ ਐਤਕੀ ਵੋਟਾਂ ਉਸੇ ਤਰ੍ਹਾਂ ਪੈਣਗੀਆਂ, ਲੋਕਾਂ ਦੇ ਵਿੱਚ ਉਹ ਜਨੂਨ ਹੈਗਾ ਹੈ ਰਿੰਕੂ ਜੀ ਨੂੰ ਲੈ ਕੇ?
ਜ਼ਰੂਰ ਜ਼ਰੂਰ, ਕਿਉਂਕਿ ਜਿਹੜਾ ਇਹ ਟਾਈਮ ਹੈ, ਮੈਂ ਫਿਲੌਰ ਵੀ ਗਈ ਹਾਂ, ਗੁਰਾਇਆ ਗਈ ਔਰ ਮੈਨੂੰ ਸ਼ਾਹਕੋਟ ਵੀ ਜਾਣ ਦਾ ਮੌਕਾ ਮਿਲਿਆ, ਕਿਉਂਕਿ ਮੈਨੂੰ ਲੱਗਾ ਕਿ ਜੇ ਆਪਾਂ ਪਰਿਵਾਰ ਚੇਂਜ ਕੀਤਾ ਤਾਂ ਲੋਕਾਂ ਦੇ ਵਿਊ ਜਾਣਨ ਦਾ ਮੌਕਾ ਮਿਲਿਆ। ਸੋ ਇੱਦਾਂ ਦੀ ਕੋਈ ਗੱਲ ਨਹੀਂ, ਲੋਕ ਪਿਆਰ ਕਰਦੇ ਨੇ, ਕਿਉਂਕਿ ਲੋਕ ਸੁਸ਼ੀਲ ਕੁਮਾਰ ਰਿੰਕੂ ਦੇ ਕੰਮ ਕਰਨ ਦੇ ਢੰਗ ਤੋਂ ਉਹਨਾਂ ਦੀ ਕਾਰਗੁਜ਼ਾਰੀ ਨੂੰ ਪਸੰਦ ਕਰਦੇ ਨੇ।
ਜਿਵੇਂ ਦੀ ਕਾਰਵਾਈ ਚੱਲਦੀ, ਜਿਵੇਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ, ਕਿਤੇ ਇਦਾਂ ਦਾ ਨਹੀਂ ਕਿ 45 ਕਰੋੜ ਲੈ ਕੇ ਰਿੰਕੂ ਜੀ ਨੇ ਪਾਰਟੀ ਬਦਲ ਲਈ ਆਪਣੀ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ, 45 ਕਰੋੜ ਦੀ ਤਾਂ ਕੋਈ ਇੱਦਾਂ ਦੀ ਗੱਲ ਨਹੀਂ, ਅਫਵਾਹਾਂ ਹੈ ਬਸ।
ਠੀਕ, ਬਹੁਤ ਸ਼ੁਕਰੀਆ। ਅੰਗੁਰਾਲ ਸਾਹਿਬ, ਇਸ ਵੇਲੇ ਸਿੱਧਾ ਗੱਦਾਰ ਕਿਹਾ ਜਾ ਰਿਹਾ ਹੈ ਕਿ ਅੰਗੁਰਾਲ ਨੇ ਗੱਦਾਰੀ ਕੀਤੀ ਹੈ।
ਭਾਜੀ, ਭਾਈ ਇਹਦਾ ਕੋਈ ਮੈਟਰ ਨਹੀਂ ਹੈਗਾ। ਉਹ ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕੀਤੀ ਹੈ, ਜਿਹੜਾ ਉਹਨਾਂ ਨੇ ਸਾਡੀਆਂ ਭੈਣਾਂ ਨੂੰ ਇੱਕ ਇੱਕ ਹਜ਼ਾਰ ਨਹੀਂ ਦਿੱਤਾ, ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕੀਤੀ ਹੈ।
ਪਰ ਇਹ ਗੱਲਾਂ ਪਹਿਲਾਂ ਵੀ ਚੇਤੇ ਆਈਆਂ।
ਇਦਾਂ ਦੇ ਬਹੁਤ ਚੇਤਾ ਆਈਆਂ ਤਾਂ ਹੀ ਦਿੱਤਾ ਜੀ, ਤਾਂ ਹੀ ਬੋਲਦੇ ਹਾਂ। ਅਸੀਂ ਤਾਂ ਪਿਛਲੇ 2 ਸਾਲ ਤੋਂ ਬੋਲ ਰਹੇ ਹਾਂ, ਪੰਜਾਬ ਦੇ ਲੋਕਾਂ ਨੂੰ ਯਾਦ ਕਰਵਾਉਣਾ।
ਪਰ ਪਿਛਲੇ 2 ਸਾਲ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੀ ਹੀ ਜਿੰਦਾਬਾਦ ਕੀਤੀ ਹੈ ਉਸ
ਨਹੀਂ ਨਹੀਂ, ਇਦਾਂ ਦਾ ਨਹੀਂ ਮੈਟਰ ਹੈ ਕਿ ਬੜੇ ਪੋਲੀਟੀਕਲ ਮੈਟਰ ਹੈ। ਆਉਣ ਵਾਲੇ ਦਿਨਾਂ 'ਚ ਜ਼ਰੂਰ ਕਲੀਅਰ ਕਰਾਂਗੇ, ਰਿੰਕੂ ਜੀ ਵੀ ਕਰਨਗੇ, ਮੈਂ ਵੀ ਕਰਾਂਗਾ।
ਰਿੰਕੂ ਸਾਹਿਬ, ਇਸ ਵੇਲੇ ਸਿੱਧੇ ਇਲਜ਼ਾਮ ਨੇ ਤੁਹਾਡੇ ਤੇ ਗੱਦਾਰੀ ਦੇ, ਕਹਿੰਦੇ ਕਿ ਸੁਸ਼ੀਲ ਕੁਮਾਰ ਰਿੰਕੂ ਨੇ ਸ਼ਰੇਆਮ ਗੱਦਾਰੀ ਕੀਤੀ ਹੈ।
ਗੱਦਾਰੀ ਦਾ ਮਤਲਬ ਕੀ ਹੁੰਦਾ? ਤੁਸੀਂ ਦੱਸ ਸਕਦੇ ਹੋ ਗੱਦਾਰੀ ਦੀ ਪਰਿਭਾਸ਼ਾ ਕੀ ਹੈ?
ਪਰ ਅਚਾਨਕ ਫਿਰ ਪਾਰਟੀ ਛੱਡਣ ਦਾ ਕੀ ਸਬੱਬ ਬਣ
ਨਹੀਂ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਗੱਦਾਰੀ ਦੀ ਪਰਿਭਾਸ਼ਾ ਦੱਸ ਦਿਓ ਕੀ ਹੈ। ਗੱਦਾਰੀ ਉਹਨੂੰ ਕਹਿੰਦੇ ਆ ਕਿ ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਜਦੋਂ ਅਸੀਂ ਪੂਰੇ ਨਹੀਂ ਨਾ ਕਰਦੇ, ਵੋਟਾਂ ਲੈ ਕੇ ਘਰਾਂ ਨੂੰ ਚੱਲ ਜਾਂਦੇ, ਵਾਅਦੇ ਪੂਰੇ ਨਹੀਂ ਕੀਤੇ, ਉਹ ਪੰਜਾਬ ਦੇ ਲੋਕਾਂ ਨਾਲ ਗੱਦਾਰੀ ਹੁੰਦੀ ਹੈ। ਸ਼ਹਿਰ ਦੇ ਪਿੰਡਾਂ ਦੇ ਲੋਕਾਂ ਨਾਲ ਗੱਦਾਰੀ ਹੈ ਔਰ ਇਹ ਗੱਦਾਰੀ ਜਿਹੜੀ ਹੈ ਇਹ ਆਮ ਆਦਮੀ ਪਾਰਟੀ ਨੇ ਕੀਤੀ ਹੈ। ਲੋਕਾਂ ਦੇ ਨਾਲ ਜਿਮਨੀ ਚੋਣ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀਗੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਅੱਜ ਦੇਖੋ ਕਿ ਵਾਅਦੇ ਉਦਾਂ ਦੇ ਉਦਾਂ ਹੀ ਖੜੇ ਆ।
ਪਰ ਅਜੇ ਤਾਂ ਤੁਹਾਡਾ ਟੈਨਿਓਰ ਪਿਆ ਸੀ, ਅਜੇ ਤਾਂ ਹੋ ਸਕਦਾ ਸੀ ਬਹੁਤ ਕੁਝ ਅਜੇ ਹੋਣਾ ਬਾਕੀ ਸੀਗਾ। ਕਹਿੰਦੇ ਕਿ ਅਜੇ ਹੋਣਾ ਸੀ, ਉਹ ਪਹਿਲਾਂ ਹੀ ਵਿੱਚ ਵਿਚਾਲੇ ਛੱਡ ਗਏ।
ਦੇਖੀਏ, ਗੱਲ ਇਹ ਹੈ ਕਿ ਕੋਈ ਵੀ ਇਨਸਾਨ ਰੂਲਿੰਗ ਪਾਰਟੀ ਦੀ ਮਿਲੀ ਹੋਈ ਟਿਕਟ ਨਹੀਂ ਛੱਡਦਾ। ਤੁਸੀਂ ਮੈਨੂੰ ਕੋਈ ਉਦਾਹਰਨ ਦੱਸ ਦਿਓ ਕਿਸੇ ਨੇ ਮਿਲੀ ਹੋਈ ਟਿਕਟ ਛੱਡੀ ਹੋਵੇ ਰੂਲਿੰਗ ਪਾਰਟੀ ਦੀ। ਇਹ ਤਾਂ ਮੈਨੂੰ ਨਜ਼ਰ ਆ ਚੁੱਕਾ ਹੈ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਕਿਸ ਦਿਸ਼ਾ ਵਾਲੇ ਪਾਸੇ ਜਾ ਰਹੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਪਾਰਟੀ ਹੁਣ ਪਾਇਲਟ ਲੈਸ ਜਿਸ ਤਰ੍ਹਾਂ ਜਹਾਜ਼ ਹੁੰਦਾ, ਇਸ ਤਰੀਕੇ ਨਾਲ ਚੱਲ ਰਹੀ ਹੈ ਔਰ ਕਿਹੜੇ ਵੇਲੇ ਜਹਾਜ਼ ਕ੍ਰੈਸ਼ ਹੋ ਜਾਣਾ ਪਤਾ ਕੋਈ ਨਹੀਂ।
ਤਾਂ ਹੀ ਕਰਕੇ ਤਾਂ ਹੀ ਕਰਕੇ ਤੁਸੀਂ ਹੁਣ ਗਾਂਹ ਦੂਜੀ ਰੂਲਿੰਗ ਪਾਰਟੀ ਵੱਲ ਜਾਣਾ ਮੁਨਾਸਬ ਸਮਝਦੇ ਹੋ?
ਦੇਖੀਏ, ਗੱਲ ਰੂਲਿੰਗ ਪਾਰਟੀ ਦੀ ਨਹੀਂ ਹੈ ਕਿ ਜਾਣਾ ਕਿੱਥੇ ਹੈ, ਗੱਲ ਸ਼ਹਿਰ ਦੇ ਲੋਕਾਂ ਦੀ ਹੈ, ਪੰਜਾਬ ਦੇ ਲੋਕਾਂ ਦੀ ਹੈ। ਅੱਜ ਪੰਜਾਬ ਥੱਕ ਚੁੱਕਾ ਹੈ। ਝੂਠੇ ਖੋਖਲੇ ਵਾਅਦੇ ਜਿਹੜੇ ਇਹਨਾਂ ਨੇ ਲੋਕਾਂ ਦੇ ਨਾਲ ਕੀਤੇ, ਅੱਜ ਪੰਜਾਬ ਥੱਕਿਆ ਥੱਕਿਆ ਮਹਿਸੂਸ ਕਰਦਾ ਔਰ ਪੰਜਾਬ ਨੂੰ ਇੱਕ ਆਸ ਹੈ ਜਿਹੜੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਨਜ਼ਰ ਆ ਰਹੀ ਹੈ। ਸੋ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਹੈ ਜਿਹੜੇ ਅੱਜ ਇਹ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਵਿਕਾਸ ਹੋ ਰਿਹਾ ਦੇਸ਼ ਦੇ ਵਿੱਚ, ਉਸੇ ਪੈਟਰਨ ਦੇ ਉੱਤੇ ਪੰਜਾਬ ਵੀ ਹੈ ਜਿਹੜਾ ਅੱਗੇ ਵਧੇ।
ਉਹ ਕਹਿੰਦੇ ਕਿ ਜਿਹੜੇ ਲੀਡਰ ਦਾਅਵਾ ਕਰਦੇ ਸੀ ਕਿ ਆਪਰੇਸ਼ਨ ਲੋਟਸ ਚੱਲਦਾ, ਉਹੀ ਆਪਰੇਸ਼ਨ ਲੋਟਸ ਦੀ ਸ਼ਿਕਾਰ ਹੋ ਗਏ ਤੇ ਲੁੱਟ ਗਏ ਨੇ।
ਦੇਖੋ, ਗੱਲ ਹੈ ਕਿ ਇਹ ਤਾਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ ਕਿ ਆਪਰੇਸ਼ਨ ਲੋਟਸ ਹੈ ਜਿਹੜਾ ਉਹ ਕਿਹਦੀ ਕ੍ਰੀਏਸ਼ਨ ਸੀ, ਕਿਹਨੇ ਸਕ੍ਰਿਪਟ ਲਿਖੀ ਹੈ, ਇਹ ਸਾਡੇ ਲੀਡਰ ਹੈ ਜਿਹੜੇ ਤੁਹਾਨੂੰ ਦੱਸਣਗੇ।
ਨਹੀਂ, ਤੁਹਾਡੇ ਤੇ ਸਿੱਧੇ ਇਲਜ਼ਾਮ ਨੇ ਕਿ 45 ਕਰੋੜ ਲੈ ਕੇ ਤੁਹਾਨੂੰ ਖਰੀਦ ਲਿਆ ਗਿਆ।
ਕਿਹਨੇ ਲਾਇਆ ਹੈ?
ਬਹੁਤ ਸਾਰੇ ਸਾਰੇ
ਇਨਸਾਨ ਦੱਸੋ, ਕਿਤੇ ਕਿਸੇ ਦਾ ਨਾਮ ਦੱਸੋ।
ਹਰ ਇੱਕ ਜਣਾ
ਕਿਸੇ ਦਾ ਨਾਂ ਜਣੇ ਦਾ ਨਹੀਂ, ਤੁਸੀਂ ਇਹ ਤੁਹਾਡੀ ਬਣਾਈ ਹੋਈ ਕ੍ਰੀਏਸ਼ਨ ਹੈ। ਕਿਸੇ ਦਾ ਨਾਂ ਕੋਟ ਕਰ ਸਕਦੇ ਤੁਸੀਂ ਜਿਹਨੇ ਇਲਜ਼ਾਮ ਲਗਾਇਆ? ਨਾਂ ਦੱਸ ਦਿਓ, ਫਿਰ ਮੈਂ ਜਵਾਬ ਦੇ ਦਿੰਦਾ।
ਅੱਛਾ, ਇਸ ਤੋਂ ਇਲਾਵਾ ਜੇ ਆਪਾਂ ਸਾਫ਼ ਕਹੀਏ, ਤੁਹਾਡੇ ਆਮ ਆਦਮੀ ਪਾਰਟੀ ਨੂੰ ਛੱਡਣ ਤੋਂ ਲੈ ਕੇ ਹੁਣ ਤੱਕ ਦਾ ਹਰ ਇੱਕ ਚੀਜ਼ ਸਾਫ਼ ਔਰ ਸਾਫ਼ ਕਿਹਾ ਜਾ ਰਿਹਾ ਕਿ ਤੁਸੀਂ ਪਾਰਟੀ ਦੇ ਵਿੱਚ ਰਹਿ ਸਕਦੇ ਸੀ, ਤੁਸੀਂ ਉੱਥੇ ਰਹਿ ਕੇ ਕੰਮ ਕਰ ਸਕਦੇ ਸੀ।
Subscribe to One India channel and never miss an update.